ਮੈਂ ਪਿਛਲੇ ਚਾਲੀ ਸਾਲ ਤੋਂ ਵੀ ਵੱਧ ਸਮੇਂ ਤੋਂ ਆਰਟ ਨਾਲ ਵਾਬਸਤਾ। ਮੈਂ ਆਪਣੇ ਕਾਲਜ ਲਾਈਫ ਤੋਂ, ਸਕੂਲ ਲਾਈਫ ਤੋਂ ਲਿਖਣ ਦਾ, ਪਲੇ ਕਰਨ ਦਾ, ਭੰਗੜਾ ਪਾਉਣ ਦਾ ਮੈਨੂੰ ਸ਼ੌਕ ਰਿਹਾ ਤੇ ਹੁਣ ਮੈਂ ਬਾਹਠ ਸਾਲ ਦੀ ਉਮਰ ਹੋ ਗਈ ਆ। ਹੁਣ ਮੈਂ ਰਿਟਾਇਰਮੈਂਟ ਲੈ ਕੇ ਆਪਣੇ ਬਾਕੀ ਕੰਮਾਂ ਤੋਂ, ਬਿਜ਼ਨਸ ਤੋਂ, ਤੇ ਮੈਂ ਆਪਣੇ ਫਾਦਰ ਸਾਹਿਬ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਔਰ ਰਹਿੰਦਾ ਸਮਾਂ ਆਪਣੀ ਕਲਾ ਦੇ ਜ਼ਰੀਏ ਕੌਮ ਦੇ, ਸਮਾਜ ਦੇ ਨਾਂ ਚੰਗੇ ਕੰਮਾਂ ਤੇ ਲਾਉਣ ਦੀ ਕੋਸ਼ਿਸ਼ ਆ ਮੇਰੀ। ਔਰ ਉਹ ਕੋਸ਼ਿਸ਼ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਮੇਰੇ ਸਾਹ ਨਾਲ ਸਾਹ ਚੱਲਦੇ ਆ, ਉਦੋਂ ਤੱਕ ਜਾਰੀ ਰਹੇਗੀ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਸਮਾਜ ਨੂੰ ਕਿ ਅਗਰ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਡਰੱਗਸ ਤੋਂ, ਕ੍ਰਾਈਮ ਤੋਂ ਬਚਾਉਣਾ, ਤੇ ਇਹੋ ਜਿਹੇ ਉਪਰਾਲੇ ਸਾਨੂੰ ਸਭ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ। ਮੈਂ ਦੋਨੋਂ ਹੱਥ ਜੋੜ ਕੇ ਬੇਨਤੀ ਕਰੂੰਗਾ ਸਭ ਨੂੰ। ਮੈਂ ਇਹ ਸ਼ੋਅ ਜਿਹੜਾ ਪੂਰੇ ਕੈਨੇਡਾ ਵਿੱਚ ਕਰਾ ਕੇ ਉਸ ਤੋਂ ਬਾਅਦ ਪੂਰੀ ਦੁਨੀਆ 'ਚ ਜਾਊਂਗਾ। ਮੈਨੂੰ ਤੁਹਾਡਾ ਸਾਥ ਚਾਹੀਦਾ, ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਦਿਲੋਂ, ਤਨੋਂ, ਮਨੋਂ ਕਿ ਮੈਂ ਆਪਣੀ ਜ਼ਿੰਦਗੀ ਹਮੇਸ਼ਾ ਲਈ ਕਲਾ ਦੇ ਜ਼ਰੀਏ ਆਪਣੀ ਕੌਮ, ਆਪਣੇ ਸਮਾਜ, ਆਪਣੀ ਆਉਣ ਵਾਲੀ ਜਨਰੇਸ਼ਨ ਦੇ ਲਈ ਅਰਪਣ ਕਰਨ ਦਾ ਕਰਨ ਕਰਨ ਲਈ ਮੈਂ ਵਚਨਬੱਧ ਹਾਂ ਤੁਹਾਡੇ ਨਾਲ। ਮੈਂ ਇਹ ਆਲਰੇਡੀ ਆਪਣੇ ਆਪ ਨਾਲ ਇਹ ਸਮਝੌਤਾ ਕਰ ਚੁੱਕਿਆ ਔਰ ਮੈਨੂੰ ਤੁਹਾਡੇ ਸਾਥ ਦੀ ਲੋੜ ਆ। ਮੈਨੂੰ ਸਾਰੇ ਗੁਰਦੁਆਰਾ, ਮੰਦਰ, ਮਸਜਿਦਾਂ, ਸਾਰੇ ਸੋਸ਼ਲ ਆਰਗੇਨਾਈਜੇਸ਼ਨ, ਸਪੋਰਟਸ ਆਰਗੇਨਾਈਜੇਸ਼ਨਸ ਔਰ ਸਾਰਾ ਮੀਡੀਆ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਕੋਲ ਪੈਸੇ ਨਹੀਂ ਤੁਹਾਨੂੰ ਦੇਣ ਲਈ, ਪਰ ਮੈਂ ਆਪਣੀ ਜ਼ਿੰਦਗੀ ਪੂਰੀ ਦੀ ਪੂਰੀ ਅਰਪਣ ਕਰ ਦੂੰਗਾ। ਮੇਰਾ ਸਹਿਯੋਗ ਦਿਓ, ਮੈਂ ਆਪਣਾ ਬੈਸਟ ਜੋ ਕਰਾਂਗਾ
ਇਹ ਬਹੁਤ ਵਧੀਆ ਬੈਂਸ ਸਾਹਿਬ। ਆਮ ਤੌਰ ਤੇ ਲੋਕੀ ਕਮਰਸ਼ੀਅਲਾਈਜ਼ ਨੇ, ਹਰ ਬੰਦਾ ਪੈਸੇ ਲਈ ਖਾਤਰ ਕੰਮ ਕਰਦਾ, ਹਰ ਬੰਦਾ ਗੱਲ ਜਦੋਂ ਕਰਦਾ ਤੇ ਉਹ ਪੈਸੇ ਤੋਂ ਪਹਿਲਾਂ ਮੁੱਖ ਰੱਖਦਾ, ਪਰ ਤੁਸੀਂ ਇਸ ਪੈਸੇ ਨੂੰ ਛੱਡ ਕੇ ਸਿਰਫ ਕੌਮ ਦੀ ਗੱਲ ਕੀਤੀ ਹੈ, ਸਿੱਖੀ ਦੀ ਗੱਲ ਕੀਤੀ ਹੈ, ਇਤਿਹਾਸ ਦੀ ਗੱਲ ਕੀਤੀ ਹੈ, ਤੇ ਇਸ ਗੱਲ ਨੂੰ ਅੱਗੇ ਤੋਰਨ ਵਾਸਤੇ ਤੁਹਾਡੇ ਕੋਲ ਹੁਣ ਅੱਗੇ ਕੀ ਪਲੈਨਿੰਗ ਕੀਤੀ ਹੈ ਤੁਸੀਂ?
ਜੀ। ਮੈਂ ਜੀ ਆਉਣ ਵਾਲਾ ਪੰਜ ਸਾਲ ਤਾਂ ਮੈਂ ਪੂਰੀ ਦੁਨੀਆ 'ਚ ਇਹ ਪਲੇ ਲੈ ਕੇ ਘੁੰਮੂੰਗਾ। ਇਹਨੂੰ ਹੋਰ ਅਪਗ੍ਰੇਡ ਕਰਦਾ ਜਾਊਂਗਾ ਜਿਉਂ-ਜਿਉਂ ਲੋਕਾਂ ਦੇ ਸੁਝਾਅ ਆਉਂਦੇ ਆ। ਸਾਨੂੰ ਬਹੁਤ ਅੱਛੇ ਅੱਛੇ ਸੁਝਾਅ ਆਉਂਦੇ ਸਮਝਦਾਰ ਲੋਕਾਂ ਦੇ। ਉਹ ਸੁਝਾਅ ਨੂੰ ਅਸੀਂ ਬਿਲਕੁਲ ਸਿਰ ਮੱਥੇ ਕਬੂਲ ਕਰਕੇ ਤੇ ਅਸੀਂ ਇਹਨੂੰ ਹੋਰ ਅਪਗ੍ਰੇਡ ਕਰਕੇ ਪੂਰੀ ਦੁਨੀਆ ਵਿੱਚ ਲੈ ਕੇ ਜਾਵਾਂਗੇ। ਦੁਬਾਰਾ ਫਿਰ ਕੈਨੇਡਾ, ਅਮਰੀਕਾ ਦੇ ਵਿੱਚ ਅਸੀਂ ਸਮਰ ਦੇ ਵਿੱਚ, ਗਰਮੀਆਂ ਦੇ ਵਿੱਚ ਆਵਾਂਗੇ ਇਹ ਸ਼ੋਅ ਲੈ ਕੇ। ਜਿਹੜੇ ਵਾਂਝੇ ਰਹਿ ਗਏ, ਸਾਨੂੰ ਲੋਕਾਂ ਦੀਆਂ ਹੁਣ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਅਸੀਂ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਇੰਨਾ ਵਧੀਆ ਤੁਸੀਂ ਲੈ ਕੇ ਆ ਰਹੇ ਆ। ਸੋ ਅਸੀਂ ਦੁਬਾਰਾ ਫੇਰ ਆਵਾਂਗੇ।
ਕੀ ਇਸੇ ਇਸੇ ਨਾਟਕ ਨੂੰ ਲੈ ਕੇ ਆਪਾਂ ਪੰਜ ਸਾਲ ਲਗਾਤਾਰ ਕੰਮ ਕਰਾਂਗੇ ਕਿ ਜਾਂ ਕੋਈ ਨਵੇਂ ਸਾਡੇ ਕੋਲ ਪ੍ਰੋਜੈਕਟਸ ਹੈਗੇ ਨੇ ਸਿੱਖੀ ਇਤਿਹਾਸ ਦੇ ਨਾਲ ਜੁੜੇ ਹੋਏ ਨਾਟਕ?
ਉਦੋਂ ਪਹਿਲਾਂ ਤਾਂ ਅਸੀਂ ਪੰਜ ਸਾਲ ਇਸ ਨੂੰ ਲੈ ਕੇ ਦੁਨੀਆ 'ਚ ਘੁੰਮਾਂਗੇ, ਪੂਰੀ ਦੁਨੀਆ 'ਚ, ਔਰ ਇਹਦੇ ਨਾਲ ਨਾਲ ਇਹਦੇ ਨਾਲ ਨਾਲ ਅਸੀਂ ਨਵੇਂ ਪ੍ਰੋਜੈਕਟ ਲੈ ਕੇ ਵੀ, ਪਾਰਟ ਟੂ ਜਿਹੜਾ ਜੋ ਵੀ ਸਾਡਾ ਹੋਏਗਾ ਨਵਾਂ ਪ੍ਰੋਜੈਕਟ, ਉਹ ਲੈ ਕੇ ਵੀ ਆਵਾਂਗੇ। ਮੈਂ ਤਾਂ ਤੁਹਾਨੂੰ ਦੱਸਿਆ ਕਿ ਮੇਰੀ ਜ਼ਿੰਦਗੀ 'ਚ ਮੇਰੀ ਫੁੱਲ ਟਾਈਮ ਇਹੀ ਜੌਬ ਆ ਹੁਣ, ਸਮਾਜ ਦੇ ਲਈ ਕੰਮ ਕਰਨਾ, ਤਾਂ ਮੈਂ ਮੈਂ
ਹੁਣ ਇਹਦੇ ਤੋਂ ਬਾਅਦ ਬੈਂਸ ਸਾਹਿਬ, ਜਿੱਦਾਂ ਅੱਜ ਤੇ ਇੱਥੇ ਬੈਲ ਸੈਂਟਰ ਸਰੀ 'ਚ ਸੀ, ਹੁਣ ਕੱਲ ਤੋਂ ਤੁਹਾਡਾ ਅੱਗੇ ਕੀ ਪ੍ਰੋਗਰਾਮ ਹੈ ਜਦ ਤੱਕ ਕਿ ਟੀਮ ਇੰਡੀਆ ਤੁਹਾਡੀ?
ਕੱਲ ਅਸੀਂ ਇਹ ਰਿਲੈਕਸ ਕਰ ਰਹੇ ਹਾਂ ਜੀ। ਪਰਸੋਂ ਅਸੀਂ ਜਾ ਰਹੇ ਹਾਂ ਟੋਰਾਂਟੋ ਨੂੰ। ਟੋਰਾਂਟੋ ਦਾ ਮੀਡੀਆ ਕਵਰ ਕਰਾਂਗੇ ਉੱਨੀ ਤਰੀਕ ਸਾਰਾ। ਉੱਨੀ ਨੂੰ ਰਾਤ ਨੂੰ ਆਟਵਾ ਚੱਲ ਜਾਣਾ, ਵੀਹ ਤਰੀਕ ਨੂੰ ਅਸੀਂ ਆਟਵਾ ਸ਼ੋਅ ਕਰਨਾ। ਵੀਹ ਤਰੀਕ ਨੂੰ ਆਟਵਾ ਸ਼ੋਅ ਕਰਕੇ ਰਾਤ ਨੂੰ ਟੋਰਾਂਟੋ ਆ ਜਾਣਾ। ਇੱਕੀ ਤਰੀਕ ਨੂੰ ਮੀਡੀਆ ਕਵਰ ਕਰਾਂਗੇ। ਬਾਈ ਤਰੀਕ ਨੂੰ ਅਸੀਂ ਟੋਰਾਂਟੋ ਦੇ ਵਿੱਚ ਸ਼ੋਅ ਕਰ ਰਹੇ ਹਾਂ ਚੰਗੂਜ਼ੀ ਸੈਂਟਰ ਦੇ ਵਿੱਚ। ਤੇਈ ਤਰੀਕ ਨੂੰ ਮੈਨੂੰ ਪਤਾ ਨਹੀਂ ਲੱਗੀ ਕਿਸੇ ਸ਼ਹਿਰ ਦੇ ਵਿੱਚ ਆ, ਉੱਥੇ ਬਲਜਿੰਦਰ ਸਿੰਘ ਗਿੱਲ ਉਹਨਾਂ ਨੇ ਸਾਰਾ ਸੰਭਾਲਿਆ ਹੋਇਆ, ਉਹ ਉਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਆ, ਜਿਹੜੀ ਮੀਡੀਆ ਦੇ ਵਿੱਚ ਸਾਰੇ ਜਾਣਦੇ ਉਹਨਾਂ ਨੂੰ ਟੋਰਾਂਟੋ ਦੇ ਵਿੱਚ। ਉਸ ਤੋਂ ਬਾਅਦ ਫਿਰ ਅਠਾਈ ਉਨੱਤੀ ਨੂੰ ਵੀ ਉਹ ਕਿੱਥੇ ਅਰੇਂਜ ਕਰਦੇ ਆ, ਉਹ ਕੰਪਲੀਟ ਕਰਕੇ ਤੀਹ ਤਰੀਕ ਨੂੰ ਅਸੀਂ ਇੰਡੀਆ ਵਾਲਿਆਂ ਨੇ ਇੰਡੀਆ ਚੱਲ ਜਾਣਾ, ਮੈਂ ਵਾਪਸ ਵਾਪਸ ਜੀ।
ਮੇਰਾ ਲਾਸਟ ਸਵਾਲ ਇਹ ਹੈ ਕਿ ਤੁਸੀਂ ਟੋਰਾਂਟੋ ਵਾਲੇ ਜਿਹੜੀ ਸਾਡੀ ਸੰਗਤ ਹੈ ਉਹਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਇੱਥੇ ਆ ਜਿਹੜੇ ਕਲਿੱਪਸ ਆਏ ਸਾਰੇ ਦੇਖੋ, ਤੁਹਾਨੂੰ ਆਈਡੀਆ ਹੋ ਜਾਏਗਾ ਅਸੀਂ ਕੀ ਕਰ ਰਹੇ ਹਾਂ। ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਆਇਓ। ਇਹ ਪਲੇ ਤੁਸੀਂ ਦੇਖ ਕੇ, ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਸਾਡੀ ਕੋਸ਼ਿਸ਼ ਕੀ ਆ, ਠੀਕ ਹੈ, ਔਰ ਤੁਹਾਡਾ ਦਿਲ ਕਰੂਗਾ ਸਾਡੇ ਨਾਲ ਖੜਨ ਦਾ, ਸਾਡਾ ਸਾਥ ਦੇਣ ਦਾ। ਸੋ ਮੈਂ ਇਹੀ ਤਵੱਕੋ ਕਰੂੰਗਾ, ਇਹੀ ਅਰਦਾਸ ਕਰੂੰਗਾ, ਇਹੀ ਬੇਨਤੀ ਕਰੂੰਗਾ ਕਿ ਸਾਡਾ ਸਾਥ ਨਿਭਾਓ। ਅਸੀਂ ਆਪਣੇ ਵੱਲੋਂ ਬਹੁਤ ਹੀ ਅੱਛਾ ਪ੍ਰੋਡਕਟ ਲੈ ਕੇ ਆਏ ਹਾਂ ਆਪਣੇ ਸਮਾਜ ਲਈ, ਆਪਣੇ ਬੱਚਿਆਂ ਲਈ। ਬੱਚਿਆਂ ਨੂੰ ਡਰੱਗਸ ਤੋਂ ਤੇ ਕ੍ਰਾਈਮ ਤੋਂ ਵਾਪਸ ਲਿਆਉਣ ਲਈ, ਉਹਨਾਂ ਨੂੰ ਆਪਣੀ ਕੌਮ ਬਾਰੇ, ਸਾਡੀ ਹਿਸਟਰੀ ਬਾਰੇ, ਸਾਡੇ ਪੰਜਾਬ ਬਾਰੇ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਾਰੇ ਦੱਸਣਾ ਜ਼ਰੂਰੀ ਆ। maharaja ranjit singh ਦਾ ਰਾਜ ਦੁਨੀਆ 'ਚ ਅੱਜ ਤੱਕ ਦਾ ਸਭ ਤੋਂ ਅਵਲ ਰਾਜ ਹੋਇਆ ਰਾਜ ਹੋਇਆ। ਬੀਬੀਸੀ ਨੇ ਇਸ ਨੂੰ ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜ ਡਿਕਲੇਅਰ ਕੀਤਾ। ਹੁਣ ਤੱਕ ਇਸ ਤੋਂ ਵਧੀਆ ਰਾਜ ਕਿਸੇ ਹੋਰ ਦਾ ਨਹੀਂ ਆਇਆ। ਸੋ ਇਹ ਸਾਨੂੰ ਮਾਣ ਕਰ, ਸਾਡੇ ਲਈ ਮਾਣ ਕਰਨ ਵਾਲੀ ਗੱਲ ਆ।
ਕੀ ਆਸ ਹੈਗੀ ਹੈ ਵੀ ਸਾਡੀ ਜਿਹੜੀ ਪੰਥ ਦੇ ਵਾਰਸ ਆਪਣੇ ਆਪ ਨੂੰ ਕਹਿੰਦੇ ਨੇ, ਉਹ ਦੁਬਾਰਾ maharaja ranjit singh ਵਰਗਾ ਤਾਂ ਨਹੀਂ, ਪਰ ਘੱਟੋ ਘੱਟ ਉਹਦੇ ਨੇੜੇ ਤੇੜੇ ਦਾ ਰਾਜ ਲੈ ਕੇ ਆਉਣਗੇ?
ਅਸੀਂ ਤਾਂ ਚਿੜੀ ਵਾਂਗੂ ਚੁੰਝ ਵਿੱਚ ਪਾਣੀ ਭਰ ਕੇ ਅੱਗ ਬੁਝਾਉਣ ਚੱਲੇ ਆ। ਆਸ ਜਿਹੜੀ ਆ, ਆਸ ਤੋਂ ਬਿਨਾਂ ਦੁਨੀਆ 'ਚ ਕੁਝ ਵੀ ਨਹੀਂ ਚੱਲਦਾ ਜੀ। ਬਾਕੀ ਕੌਮ ਜਾਣੇ, ਸਮਾਜ ਜਾਣੇ, ਸਮਾਜ ਦਾ ਕੰਮ ਜਾਣੇ। ਅਸੀਂ ਜਦੋਂ ਤੱਕ ਅੱਗ ਨਹੀਂ ਬੁਝਦੀ ਆਪਣਾ ਕੰਮ ਕਰੀ ਜਾਣਾ।
Thank you, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਮਿਹਰਬਾਨੀ।
ਸਰਦਾਰ ਹੋ, ਮਤਲਬ ਕਹਿਣ ਦਾ ਭਾਵ ਤੁਸੀਂ ਇਸ ਨਾਟਕ ਨੂੰ ਤਿਆਰ ਵੀ ਕੀਤਾ ਤੇ ਪਾਠ ਵੀ ਕੀਤਾ। ਤੁਹਾਨੂੰ ਇਸ ਕੈਨੇਡਾ ਦੀ ਧਰਤੀ ਤੇ ਆਣ ਕੇ ਆਪਣੇ ਇਸ ਇਤਿਹਾਸ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ ਜੋ ਕੁਛ ਉਪਰਾਲਾ ਕੀਤਾ, ਤੁਹਾਨੂੰ ਕਿਵੇਂ ਲੱਗਦਾ ਵੀ ਕਿਵੇਂ ਤੁਸੀਂ ਅੱਜ ਕਿੰਨੇ ਕੁ ਮਤਲਬ ਉਤਸ਼ਾਹਤ ਜੇ ਇਸ ਨਾਟਕ ਕਰਨ ਤੋਂ ਬਾਅਦ?
ਅਹ Sidhi Gal ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਮੈਂ ਗੱਲ ਕਰਦੇ ਹਾਂ ਕਿ ਮੈਂ ਅਹ, ਪਹਿਲਾਂ ਵੀ ਕੈਨੇਡਾ ਆਇਆ ਤੇ ਇੱਥੇ ਜਦੋਂ ਵੀ ਅਸੀਂ ਪਲੇ ਲੈ ਕੇ ਆਉਂਦੇ ਆ ਤੇ ਖਾਸ ਕਰ ਜਦੋਂ ਵੀ ਧਾਰਮਿਕ ਪਲੇ ਲੈ ਕੇ ਆਉਂਦੇ ਆ ਤੇ ਇੱਥੋਂ ਦੀ ਸੰਗਤ ਦਾ ਔਰ ਇੱਥੋਂ ਦੇ ਦਰਸ਼ਕਾਂ ਦਾ ਭਰਪੂਰ ਹੁੰਗਾਰਾ ਮਿਲਦਾ। ਔਰ ਜਦੋਂ ਕਹਿੰਦੇ ਹੁੰਦੇ ਵੀ ਇੱਥੋਂ ਕੈਨੇਡਾ ਤੋਂ, ਕੈਨੇਡਾ ਦੀ ਧਰਤੀ ਤੋਂ ਭਰਪੂਰ ਹੁੰਗਾਰਾ ਮਿਲ ਕੇ ਤੇ ਉਹ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਔਰ ਪੂਰੇ ਸੰਸਾਰ ਦੇ ਵਿੱਚ ਇੱਕ ਮਾਰਕਾ ਵੱਜਦਾ ਹੀ ਵੱਜਦਾ। ਤੇ ਮਤਲਬ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਸਾਡਾ ਜਦੋਂ ਵੀ ਰਿਹਾ, ਔਰ ਇਸ ਵਾਰ ਵੀ ਆਏ ਆ ਤੇ ਦਰਸ਼ਕਾਂ ਨੇ ਭਰਪੂਰ ਹੁੰਗਾਰਾ ਦਿੱਤਾ ਔਰ ਪਿੱਠ ਥਾਪੜੀ ਹੈ ਸਾਰੇ ਕਲਾਕਾਰਾਂ ਦੀ। ਬਹੁਤ ਵਧੀਆ ਲੱਗਦਾ ਜਦੋਂ ਇੱਥੇ ਆ ਕੇ ਅਸੀਂ ਜਿਹੜੇ ਕਲਾ ਨੂੰ ਪ੍ਰੇਮ ਕਰਨ ਵਾਲੇ ਔਰ ਵਿਰਸੇ ਨੂੰ ਸੰਭਾਲ ਕੇ ਰੱਖਣ ਵਾਲੇ ਜਿਹੜੇ ਇੱਥੇ ਸਾਡੇ ਸਿੱਖ ਭਰਾ ਔਰ ਪੰਜਾਬੀ ਬੈਠੇ ਨੇ ਜਿੰਨੇ ਵੀ, ਔਰ ਉਹਨਾਂ ਦਾ ਮਤਲਬ ਤਹਿ ਦਿਲ ਤੋਂ ਧੰਨਵਾਦ ਕਰਨ ਨੂੰ ਜੀ ਕਰਦਾ, ਹਮੇਸ਼ਾ ਹੀ ਸਿਰ ਝੁਕਦਾ ਇਹਨਾਂ ਦੀ ਇਹਨਾਂ ਦੇ ਉਪਰਾਲਿਆਂ ਅੱਗੇ।
ਇਵੇਂ ਜਿੱਦਾਂ ਤੁਸੀਂ ਤਾਂ ਬੇਸਿਕਲੀ ਪੰਜਾਬੀ ਫਿਲਮਾਂ ਜਾਂ ਪੰਜਾਬੀ ਧਾਰਮਿਕ ਨਾਟਕ ਬਹੁਤ ਖੇਡੇ ਨੇ ਔਰ ਪੰਜਾਬ ਦੇ ਅੰਦਰ ਵੀ ਲੋਕਾਂ ਦਾ ਉਤਸ਼ਾਹ ਰਿਹਾ, ਜਿਹੜੀ ਇੱਥੋਂ ਦੀ ਸੰਗਤ ਜਾਂ ਇੱਥੋਂ ਦੀ ਕੈਨੇਡਾ ਦੀ ਜਾਂ ਪੰਜਾਬ ਦੀ, ਇਹਨਾਂ 'ਚ ਕੋਈ ਤੁਸੀਂ ਅੰਤਰ ਵੇਖਦੇ ਹੋ ਜਦੋਂ ਇੱਥੇ ਆਉਂਦੇ ਹੋ?
ਦੇਖੋ, ਉਹ ਕਹਿੰਦੇ ਹੁੰਦੇ ਵੀ ਜਿਹੜੇ ਤੇ ਪੰਜਾਬ ਬੈਠੇ ਨੇ ਉਹਨਾਂ ਦੇ ਲਈ ਤਾਂ ਘਰ ਦੀ ਮੁਰਗੀ ਦਾਲ ਬਰਾਬਰ ਹੈ ਜੀ, ਤੇ ਜਿਹੜੇ ਇੰਨੇ ਮਤਲਬ ਸੱਤ ਸਮੁੰਦਰ ਪਾਰ ਕਰਕੇ ਉਹਨਾਂ ਨੇ ਇੱਕ ਇੱਥੇ ਛੋਟਾ ਪੰਜਾਬ ਸਜਾ ਬਣਾਇਆ ਹੋਇਆ, ਸਜਾਇਆ ਹੋਇਆ, ਔਰ ਇਹਨਾਂ ਨੂੰ ਉੱਥੋਂ ਦੀ ਮਿੱਟੀ ਦਾ ਮੋਹ, ਉੱਥੋਂ ਦੀ ਜਿਹੜੀ ਖੁਸ਼ਬੂ ਆ, ਉਹ ਇਹਨਾਂ ਨੂੰ ਖਿੱਚ ਕੇ ਲਿਆਉਂਦੀ ਆ ਔਰ ਜੋੜ ਕੇ ਰੱਖਦੀ ਆ ਪੰਜਾਬ ਦੇ ਨਾਲ, ਔਰ ਪੰਜਾਬ ਦੇ ਦੁੱਖ ਦਰਦ ਲਈ ਔਰ ਉੱਥੋਂ ਦੇ ਹਰ ਉਪਰਾਲੇ ਲਈ, ਉੱਥੋਂ ਦੇ ਪੰਜਾਬ ਦੇ ਤਰੱਕੀ ਵਾਸਤੇ ਇੱਥੋਂ ਦੀ ਜਿੰਨੀ ਵੀ ਸੰਗਤ ਹੈਗੀ ਹੈ, ਜਿੰਨੇ ਵੀ ਇੱਥੇ ਰਹਿ ਰਹੇ ਨੇ ਪੰਜਾਬੀ, ਉਹਨਾਂ ਦੇ ਸਾਰੇ ਦੇ ਦਿਲ ਦੇ ਵਿੱਚ ਦਰਦ ਹੈਗਾ, ਔਰ ਇਹ ਹਮੇਸ਼ਾ ਹੀ ਇਹ ਪੰਜਾਬ ਨੂੰ, ਪੰਜਾਬੀ ਨੂੰ ਔਰ ਪੰਜਾਬੀਅਤ ਨੂੰ ਉੱਚਾ ਚੱਕਣ ਵਾਸਤੇ ਉਪਰਾਲੇ ਕਰਦੇ ਰਹਿੰਦੇ ਆ, ਤੇ ਉਹਦੇ ਲਈ ਇਹ ਸਾਰੀ ਸ਼ਾਬਾਸ਼ੀ ਦੇ ਹੱਕਦਾਰ ਨੇ।
ਜਿੱਦਾਂ ਤੁਸੀਂ ਹੁਣ ਸਿੱਖ ਬਾਣੇ ਚੋਂ, ਪੂਰਨ ਸਿੱਖ ਦੇ ਬਾਣੇ ਚੋਂ, ਤੇ ਜਦੋਂ ਇਹ ਪੂਰਨ ਸਿੱਖ ਦੇ ਬਾਣੇ 'ਚ ਤੁਸੀਂ ਸਟੇਜ ਤੇ ਜਾਂਦੇ ਹੋ ਤੇ ਤੁਹਾਨੂੰ ਆਪਣੇ ਅੰਦਰ ਐਂ ਲੱਗਦਾ ਵੀ ਵਾਕਿਆ ਹੀ ਅਸੀਂ ਉਸ ਸਮੇਂ ਦੇ ਮਤਲਬ ਜਿਹੜੇ ਇਤਿਹਾਸ ਦੇ ਇੱਕ ਕੋਈ ਯੋਧੇ ਆ?
ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਸ ਲਾਇਕ ਬਣਾਇਆ। ਅਗਰ ਅਸੀਂ ਗੱਲ ਕਰਦੇ ਹਾਂ ਵੀ ਮੈਂ ਆਪਣੀ ਗੱਲ ਕਰਾਂ, ਅਸੀਂ ਤਾਂ ਗਲਤੀਆਂ ਦੇ ਪੁਤਲੇ ਹਾਂ, ਪਰ ਜਦੋਂ ਇਹ ਬਾਣਾ ਸੱਜ ਜਾਂਦਾ, ਇਹ ਦਮਾਲਾ ਸੱਜ ਜਾਂਦਾ, ਗੁਰੂ ਸਾਹਿਬ ਦਾ ਥਾਪੜਾ ਜਦੋਂ ਕੰਧ ਦੇ ਉੱਤੇ ਆ ਜਾਂਦਾ ਨਾ, ਫਿਰ ਤਾਂ ਏਦਾਂ ਲੱਗਦਾ ਵੀ ਬਸ ਮਤਲਬ ਇੱਕ ਉਹ ਉਹ ਜਿਹੜੀ ਫੀਲ ਆ, ਉਹ ਜਿਵੇਂ ਕਹਿੰਦੇ ਨੇ ਵੀ ਗੂੰਗੇ ਦੀ ਮਠਿਆਈ, ਉਹਦਾ ਸਵਾਦ ਨਹੀਂ ਦੱਸਿਆ ਜਾ ਸਕਦਾ ਹੁੰਦਾ, ਉਹ ਮਹਿਸੂਸ ਕੀਤਾ ਜਾ ਸਕਦਾ ਹੁੰਦਾ, ਔਰ ਉਹ ਆਨੰਦ ਜਿਹੜਾ ਹੈਗਾ ਉਹ ਮਹਾ ਆਨੰਦ ਹੁੰਦਾ ਜੀ, ਉਹਦੇ ਲਈ ਬਿਆਨ ਕਰਨਾ ਪੋਸੀਬਲ ਨਹੀਂ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਨਿਰੰਦਰ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਜਿਹੜਾ ਅੱਜ ਨਾਟਕ ਤੇ ਪਲੇ ਦਿਖਾਇਆ, ਅੱਜ ਉਹਨਾਂ ਦੇ ਅੰਦਰ ਇੱਕ ਉਤਸ਼ਾਹ ਪੈਦਾ ਹੋ ਗਿਆ, ਉਹਨਾਂ ਬੱਚਿਆਂ ਨੂੰ ਇੱਕ ਇਤਿਹਾਸ ਨਾਲ ਜੋੜਤਾ ਜਿਹੜੇ ਬਾਰੇ ਸਾਡੇ ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਸੀ ਬੱਚਿਆਂ ਨੂੰ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਲਓ ਜੀ, ਮੇਰੇ ਨਾਲ ਅੰਮ੍ਰਿਤਪਾਲ ਹੋਣੀ ਹੈ, ਜਿਨ੍ਹਾਂ ਨੇ ਹੁਣੇ maharaja ranjit singh ਦੇ ਆਧਾਰਿਤ ਸਰਕਾਰੇ ਖਾਲਸਾ ਖਾਲਸਾ ਦਾ ਨਾਟਕ ਤੇ ਪਲੇ ਕੀਤਾ, ਤਾਂ ਉਹਨਾਂ ਨਾਲ ਗੱਲ ਕਰਦੇ ਕਿ ਤੁਹਾਨੂੰ ਇਸ ਨਾਟਕ ਕਰਕੇ ਕਿੰਨਾ ਕੁ ਤੁਸੀਂ ਉਤਸ਼ਾਹਤ ਹੋਏ ਹੋ, ਜੋ ਕੈਨੇਡਾ ਦੀ ਧਰਤੀ ਤੇ ਆਣ ਕੇ ਜਦੋਂ ਤੁਸੀਂ ਆਪਣੇ ਸਿੱਖ ਇਤਿਹਾਸ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਾਂ ਤੁਹਾਡਾ ਉਤਸ਼ਾਹ ਕਿੰਨਾ ਹੋਰ ਵੱਧਦਾ? ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਜੀ, ਉਤਸ਼ਾਹਤ ਵਾਲੀ ਗੱਲ ਇਹ ਹੈ ਕਿ ਜਦੋਂ ਮੇਰੀ ਡਿਊਟੀ ਲੱਗੀ ਸੀ ਕਿ ਇਸ ਪਲੇ ਨੂੰ ਲਿਖਣਾ, ਉਸ ਲੇਖਣ ਦੇ ਵਿੱਚ ਉਤਸ਼ਾਹ ਤਾਂ ਪਹਿਲੇ ਡੇ ਵਨ ਤੋਂ ਮੇਰੇ ਕੋਲ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹ ਸੇਵਾ ਕਰਨ ਦਾ ਮੌਕਾ ਉਹਨਾਂ ਛੋਟੇ ਛੋਟੇ ਬੱਚਿਆਂ ਦਾ, ਵੱਡਿਆਂ ਦਾ, ਜਿਹੜਾ ਕਿ ਅੱਜ ਤੱਕ ਅਸੀਂ ਆਪਣੀ ਹਿਸਟਰੀ ਤੋਂ, ਆਪਣੇ ਇਤਿਹਾਸ ਤੋਂ ਮਹਿਰੂਮ ਹੁੰਦੇ ਜਾ ਰਹੇ ਹਾਂ। ਸਾਨੂੰ ਪਤਾ ਹੀ ਨਹੀਂ ਹੈ ਕਿ maharaja ranjit singh ਦਾ ਰਾਜ ਕੀ ਸੀ ਤੇ ਉਹਨੇ ਕੀ ਕੁਝ ਕੀਤਾ। ਉਸਨੇ ਇੱਕ ਕੌਮ ਨਹੀਂ ਇਕੱਲੀ ਖੜੀ ਕੀਤੀ, ਉਸਨੇ ਪੂਰਾ ਇੱਕ ਮੁਲਕ ਖੜਾ ਕੀਤਾ। ਉਸ ਮੁਲਕ ਲਈ ਜੋ ਕੁਝ maharaja ranjit singh ਕਰ ਗਿਆ, ਸ਼ਾਇਦ ਹੀ ਕੋਈ ਵਰਲਡ ਦੇ ਵਿੱਚ ਇਦਾਂ ਦਾ ਰਾਜਾ ਮਿਲਦਾ ਕਿ ਜਿਹੜਾ ਇੰਨਾ ਕੁਝ ਕਰ ਗਿਆ ਹੋਵੇ। maharaja ranjit singh ਦੇ ਰਾਜ ਦੇ ਵਿੱਚ ਇਕੱਲੇ ਸਿੱਖ ਪ੍ਰਫੁੱਲਿਤ ਨਹੀਂ ਹੋਏ, maharaja ranjit singh ਦੇ ਰਾਜ ਦੇ ਵਿੱਚ ਹਿੰਦੂ ਤੇ ਮੁਸਲਮਾਨ ਨੂੰ ਵੀ ਬਰਾਬਰ ਦਾ ਹੱਕ ਮਿਲਦਾ ਸੀ। ਮਹਾਰਾਜੇ ਨੇ ਜਿੱਥੇ ਗੁਰਦੁਆਰਿਆਂ ਤੇ ਸੋਨਾ ਲਗਵਾਇਆ, ਉਹਨੇ ਬਰਾਬਰ ਦੇ ਵਿੱਚ ਮੰਦਿਰਾਂ ਨੂੰ ਵੀ ਓਨਾ ਹੀ ਸਨਮਾਨ ਦਿੱਤਾ ਤੇ ਮਸਜਿਦਾਂ ਨੂੰ ਵੀ ਓਨਾ ਹੀ ਸਨਮਾਨ ਦਿੱਤਾ। ਇਹ ਮਹਾਰਾਜ ਦੇ ਉਹਨਾਂ ਦੇ ਇਹ ਕਿਰਦਾਰ ਦੇ ਸੀ, ਉਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਵੀ ਅਸੀਂ ਛੋਟਾ ਨਹੀਂ ਗਿਣ ਸਕਦੇ। ਬੀਬੀਸੀ ਦੀ ਜੋ ਰਿਪੋਰਟ ਕਹਿੰਦੀ ਆ, ਉਹ ਵੀ ਸਾਨੂੰ ਮੱਦੇਨਜ਼ਰ ਰੱਖਣੀ ਪਏਗੀ। ਟੌਪ ਦੇ ਪੰਜ ਜਿਹੜੇ ਰਾਜੇ ਨੇ, ਉਹਨਾਂ ਦੇ ਵਿੱਚ ਇੱਕ ਨਾਮ ਜਿਹੜਾ maharaja ranjit singh ਦਾ ਆਉਂਦਾ ਹੈ।
ਔਰਪਾਲ ਜੀ, ਜਿਵੇਂ ਤੁਸੀਂ ਪੰਜਾਬੀ ਫਿਲਮਾਂ 'ਚ ਵੀ ਜਾਂ ਹਿੰਦੀ ਫਿਲਮਾਂ ਜਾਂ ਹੋਰ ਫਿਲਮਾਂ 'ਚ ਵੀ ਬਹੁਤ ਵਧੀਆ ਰੋਲ ਕੀਤੇ, ਕੀ ਤੁਹਾਨੂੰ ਫਿਲਮਾਂ 'ਚ ਕੰਮ ਕਰਕੇ ਸਕੂਨ ਮਿਲਦਾ ਜਾਂ ਇਹ ਨਾਟਕ ਕਰਕੇ, ਥੀਏਟਰ ਕਰਕੇ ਮਿਲਦਾ?
ਦੇਖੋ ਜੀ, ਗੱਲ ਇਹ ਹੈ ਕਿ ਫਿਲਮਾਂ ਜਿਹੜੀਆਂ ਨੇ ਮੇਰੇ ਜੀਵਿਕਾ ਦਾ ਹਿੱਸਾ ਨੇ। ਮੈਂ ਆਪਣੇ ਬੱਚੇ ਵੀ ਪਾਲਣੇ, ਮੈਂ ਆਪਣੀ ਰੋਟੀ ਵੀ ਖਾਣੀ, ਸਭ ਕੁਝ ਕਰਨੀ, ਪਰ ਮੈਂ ਜਦੋਂ ਰੂਹ ਦੀ ਖੁਰਾਕ ਦੀ ਗੱਲ ਆਉਂਦੀ ਹੈ, ਰੂਹ ਦੀ ਖੁਰਾਕ ਜੋ ਹੈ ਮੇਰਾ ਥੀਏਟਰ ਹੈ। ਥੀਏਟਰ ਮੇਰੀ ਪਹਿਲੀ ਪਸੰਦ ਹੈ। ਸ਼ਾਇਦ ਮੈਂ ਫ੍ਰੀ ਦੇ ਵਿੱਚ ਵੀ ਮੈਨੂੰ ਕੋਈ ਥੀਏਟਰ ਕਰਨਾ ਪੈਂਦਾ ਤਾਂ ਮੈਂ ਫ੍ਰੀ ਆਫ ਕਾਸਟ ਵੀ ਕਰਦਾ। ਫਿਲਮਾਂ ਜਿਹੜੀਆਂ ਨੇ, ਮੈਂ ਡੈਫੀਨੇਟਲੀ ਮੇਰੇ ਲਈ ਜੀਵਿਕਾ ਦਾ ਸਾਧਨ ਹੈ। ਮੈਂ ਉਹਦੇ ਤੋਂ ਇੱਕ ਮੇਰਾ ਪ੍ਰੋਫੈਸ਼ਨਲ ਹੈ, ਮੇਰਾ ਪ੍ਰੋਫੈਸ਼ਨ ਜਿਹੜਾ ਉਹ ਫਿਲਮਾਂ ਨੇ, ਫਿਲਮਾਂ ਨੇ, ਟੀਵੀ ਨੇ ਤੇ ਗਾਣੇ ਵੀ, ਫਿਰ ਵੀਡੀਓ ਐਲਬਮਸ ਨੇ, ਉਹਨਾਂ ਦੇ ਵਿੱਚ ਆਉਂਦਾ ਜੀ।
ਅੱਛਾ, ਇਸ ਤੋਂ ਬਾਅਦ ਜਿਵੇਂ ਅੱਜ ਤੁਹਾਡਾ ਬੈਲ ਸੈਂਟਰ 'ਚ ਤੁਸੀਂ ਪਲੇ ਕੀਤਾ, ਇਹਦੇ ਤੋਂ ਬਾਅਦ ਤੁਹਾਡਾ ਅਗਲਾ ਸ਼ਡਿਊਲ ਕੀ ਹੋਏਗਾ?
ਦੇਖੋ ਜੀ, ਬੈਲ ਸੈਂਟਰ ਕਰਨ ਤੋਂ ਬਾਅਦ ਜਿਹੜਾ ਅਸੀਂ ਕੱਲ ਦੀ ਡੇਟ ਦੇ ਵਿੱਚ ਇੱਥੋਂ ਫਲਾਈ ਕਰ ਜਾਵਾਂਗਾ ਟੋਰਾਂਟੋ ਵਾਸਤੇ, ਤੇ ਟੋਰਾਂਟੋ ਦੀ ਧਰਤੀ ਤੋਂ ਪਹਿਲੇ ਅਸੀਂ ਆਟਵਾ ਸ਼ੋਅ ਕਰਨਾ, ਉਸ ਤੋਂ ਬਾਅਦ ਟੋਰਾਂਟੋ ਦੀ ਧਰਤੀ ਤੇ ਵੀ ਸ਼ੋਅ ਕਰਨਾ, ਤੇ ਉਸ ਤੋਂ ਬਾਅਦ ਇੱਕ ਦੋ ਸ਼ੋਜ਼ ਦੀ ਗੱਲ ਹੋਰ ਚੱਲ ਰਹੀ ਆ। ਦੇਖੋ ਕੀ ਬਣਦਾ, ਇਹ ਮੇਰੇ ਪ੍ਰਮੋਟਰਸ ਨੂੰ ਜ਼ਿਆਦਾ ਪਤਾ ਇਸ ਬਾਰੇ, ਉਹ ਦੱਸਣਗੇ ਵੀ ਕਿਹੜੀ ਕਿਹੜੀ ਡੇਟ ਨੂੰ ਕਿਹੜਾ ਕਿਹੜਾ ਹੈਗਾ, ਇਹ ਉਹਨਾਂ ਨੂੰ ਜ਼ਿਆਦਾ ਪਤਾ ਇਸ ਬਾਰੇ।
ਸਾਡੀ ਸਿੱਖ ਸੰਗਤ ਨੂੰ ਜਾਂ ਸਾਡੇ ਕੈਨੇਡਾ ਦੇ ਜਿਹੜੇ ਪੰਜਾਬੀ ਨੇ, ਖਾਸ ਕਰਕੇ ਭਾਈ ਭਾਰਤੀ ਭਾਈਚਾਰਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇਹ ਨਾਟਕਾਂ 'ਚ ਆਣ ਕੇ ਤੇ ਤੁਸੀਂ ਇਸ ਇਤਿਹਾਸ ਤੋਂ ਜਾਣੂ ਹੋਵੋ ਜੀ?
ਮੈਂ ਦੇਖੋ ਜੀ, ਜਿੱਥੇ ਸਾਡਾ ਪੰਜਾਬੀ ਭਾਈਚਾਰਾ ਜਾਂ ਮੇਰਾ ਹਿੰਦੁਸਤਾਨੀ ਭਾਈਚਾਰਾ ਜਾਂ ਈਵਨ ਪਾਕਿਸਤਾਨੀ ਭਾਈਚਾਰਾ, ਮੇਰੇ ਸਾਰੇ ਭਾਈਬੰਦ ਨੇ, ਮੈਂ ਸਾਰਿਆਂ ਨੂੰ ਇੱਕੋ ਤੇ ਇੱਕੋ ਅਪੀਲ ਕਰਨਾ ਚਾਹੁੰਦਾ ਵੀ ਬੇਸ਼ੱਕ ਤੁਸੀਂ ਆਪਣੀ ਜੇਬ ਚੋਂ ਦਮੜੀ ਨਾ ਖਰਚੋ, ਪਰ ਇਹ ਨਾਟਕ ਵੇਖੋ ਜ਼ਰੂਰ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਤਾਂ ਕਿ ਅਸੀਂ ਆਪਣੇ ਹਿਸਟਰੀ ਨਾਲ, ਆਪਣੇ ਇਤਿਹਾਸ ਨਾਲ ਜੁੜ ਸਕੀਏ, ਸਾਨੂੰ ਪਤਾ ਲੱਗ ਸਕੇ ਵੀ ਸਾਡਾ ਜਿਹੜਾ ਇਤਿਹਾਸ ਹੈ ਉਹ ਮਾਣ ਮੱਤਾ ਤੇ ਗੌਰਵਮਈ ਇਤਿਹਾਸ ਹੈ।
ਬਹੁਤ ਬਹੁਤ ਧੰਨਵਾਦ ਜੀ ਅਮਰਪਾਲ ਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।